ਅੱਜ ਜਿਹੜਾ ਤਰਨਤਾਰਨ ਵਿਖੇ ਅਸੀਂ, ਮੈਂ, ਡੈਨੀ ਜੀ ਤੇ ਸਮੁੱਚੀ ਲੀਡਰਸ਼ਿਪ ਆਈ ਆ, ਉਹ ਅਸੀਂ ਇਲੈਕਸ਼ਨਾਂ ਦੇ ਮੁਤਲਕ ਆਏ ਆ। ਸਾਰੇ ਕਾਂਗਰਸ ਪਾਰਟੀ ਦੇ ਜਿਹੜੇ ਮੁੱਢਲੇ ਕਤਾਰ ਦੇ ਆਗੂ ਸਨ, ਅੱਜ ਉਹਨਾਂ ਨਾਲ ਮੀਟਿੰਗ ਹੋਈ ਹੈ। ਉਹਨਾਂ ਤੋਂ ਸੁਝਾਅ ਤੇ ਮਸ਼ਵਰੇ ਲਏ ਗਏ ਹੈ ਕਿ ਆਉਣ ਵਾਲੇ ਸਮੇਂ 'ਚ ਕਿਸ ਪ੍ਰਕਾਰ ਅਸੀਂ ਇਲੈਕਸ਼ਨ ਲੜਨਾ ਹੈ। ਉਹਨਾਂ ਸਾਰਿਆਂ ਨੇ ਆਪਣੀ ਆਪਣੀ ਰਾਏ ਦਿੱਤੀ ਹੈ। ਰਾਏ ਦੇ ਮੁਤਾਬਕ, ਸਰਵੇ ਦੇ ਮੁਤਾਬਕ ਆਉਣ ਵਾਲੇ ਸਮੇਂ 'ਚ ਲੀਡਰਸ਼ਿਪ ਨਾਲ ਗੱਲਬਾਤ ਕਰਨ ਤੋਂ ਬਾਅਦ ਅਸੀਂ ਜਲਦ ਆਪਣਾ ਕੈਂਡੀਡੇਟ ਅਨਾਉਂਸ ਕਰਾਂਗੇ। ਔਰ ਸਾਡਾ ਜਿਹੜਾ ਕੈਂਡੀਡੇਟ ਹੈ, ਕਈਆਂ ਨੇ ਇਹ ਵੀ ਕਿਹਾ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਜਿਸ ਪ੍ਰਕਾਰ ਦੋਵਾਂ ਪਾਰਟੀਆਂ ਦੇ ਕੈਂਡੀਡੇਟਾਂ ਤੇ ਇਲਜ਼ਾਮ ਲੱਗਦੇ ਹੈ, ਚੰਗੀ ਛਵੀ ਵਾਲਾ ਕੈਂਡੀਡੇਟ ਹੋਣਾ ਚਾਹੀਦਾ ਹੈ। ਸੋ ਮੈਨੂੰ ਪੂਰਨ ਉਮੀਦ ਹੈ ਕਿ ਹਜੇ ਕੈਂਡੀਡੇਟ ਦੀ ਅਨਾਉਂਸਮੈਂਟ ਨਹੀਂ ਹੋਈ, ਲੇਕਿਨ ਜਿਸ ਪ੍ਰਕਾਰ ਸਾਡੇ ਸਾਰੇ ਹੀ ਜਿਹੜੇ ਚਾਹਵਾਨ ਕੈਂਡੀਡੇਟ ਨੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਸਾਰੇ ਜੋ ਫੈਸਲਾ ਪਾਰਟੀ ਦਾ ਹੋਏਗਾ ਉਹਨੂੰ ਸਿਰ ਮੱਥੇ ਮੰਨਦੇ ਹੋਏ ਜੋ ਫੈਸਲਾ ਤੁਸੀਂ ਕਰੋਗੇ ਉਸੇ ਸਿਰੇ ਚੜਾਵਾਂਗੇ। ਔਰ ਅੱਜ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ, ਜਿੱਥੇ ਅਜੇ ਕੈਂਡੀਡੇਟ ਨਹੀਂ ਅਨਾਉਂਸ ਹੋਇਆ। ਮੈਨੂੰ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਤਰਨਤਾਰਨ ਦੇ ਲੋਕ ਮੋੜਾ ਪਾਉਣਗੇ ਪੰਜਾਬ ਦੀ ਰਾਜਨੀਤੀ 2027 ਨੂੰ, ਕਿਉਂਕਿ ਵੈਸੇ ਜ਼ੋਰ ਹੁੰਦਾ ਸੱਤਾਧਰ ਪਾਰਟੀ ਦਾ ਬਾਈ ਇਲੈਕਸ਼ਨਾਂ 'ਚ, ਲੇਕਿਨ ਕਈ ਵਾਰੀ ਫਤਵੇ ਐਸੇ ਆਉਂਦੇ ਆ ਜਿਸ ਨਾਲ ਫਿਰ ਆਉਣ ਵਾਲੀ ਰਾਜਨੀਤੀ ਦਾ ਮੁੱਢ ਬੱਧਿਆ ਜਾਂਦਾ ਹੈ। ਔਰ ਮੈਨੂੰ ਪੂਰਨ ਉਮੀਦ ਹੈ, ਅਕਾਲੀ ਦਲ ਦੇ ਵਿੱਚ ਵੀ ਬਹੁਤ ਭਾਰੀ ਉਥਲ-ਪੁਥਲ ਹੈ, ਕੈਂਡੀਡੇਟ ਉਹਨਾਂ ਦਾ ਬਾਹਰੋਂ ਆਇਆ ਹੈ ਔਰ ਉਹਦੇ ਵਿੱਚ ਵੀ ਗੈਂਗਸਟਰਾਂ ਨੂੰ ਬਹੁਤ ਜ਼ਿਆਦਾ ਵੱਡੀ ਤਰਜੀਹ ਦਿੱਤੀ ਗਈ ਹੈ, ਜਿੱਥੇ ਅੱਜ ਪੂਰੇ ਪੰਜਾਬ ਦੇ ਵਿੱਚ ਗੈਂਗਸਟਰਾਂ ਤੋਂ ਲੋਕ ਪਰੇਸ਼ਾਨ ਤੇ ਤੰਗ ਨੇ। ਔਰ ਜੇ ਪਾਰਟੀਆਂ ਇਹੋ ਜਿਹੇ ਪਰਿਵਾਰਾਂ ਨੂੰ ਤਰਜੀਹ ਦੇਣਗੀਆਂ ਤਾਂ ਇਹ ਗੱਲ ਬਹੁਤੀ ਚੰਗੀ ਨਹੀਂ ਹੈ। ਔਰ ਦੂਜੇ ਪਾਸੇ ਪਾਰਟੀਆਂ ਤੋਂ ਕਿਸ ਤਰੀਕੇ ਦੇ ਨਾਲ ਇਧਰੋਂ ਇੱਧਰ, ਇਧਰੋਂ ਇੱਧਰ ਜਿਹੜਾ ਸੱਤਾ ਦੇ ਵਿੱਚ ਪਰਿਵਰਤਨ ਦੀ ਗੱਲ ਹੋ ਰਹੀ ਹੈ, ਨੌਜਵਾਨ ਪੀੜ੍ਹੀ ਨੂੰ ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਕਿਸ ਸ਼ਖਸੀਅਤ ਦੇ ਲੋਕ ਉਹ ਮਾਲਕ ਹੋਣਗੇ ਜਿਹੜੇ ਤਾਕਤ ਨੂੰ ਵੇਖਦਿਆਂ ਹੋਇਆਂ ਆਪਣੇ ਈਮਾਨ ਬਦਲ ਲੈਂਦੇ ਹੈ। ਸੋ ਮੈਨੂੰ ਪੂਰਨ ਉਮੀਦ ਹੈ ਕਿ ਕਾਂਗਰਸ ਪਾਰਟੀ ਦੀ ਬੇਸ਼ੱਕ ਜਿਹੜਾ ਮਾਝਾ ਹੈ ਉਹ ਸਿੱਖੀ ਦਾ ਬੜਾ ਪ੍ਰਚਾਰ ਕਰਦਾ ਹੈ, ਸਿੱਖ ਸਿਧਾਂਤਾਂ ਦੇ ਬੜਾ ਚੱਲਦਾ, ਮੈਂ ਉਹਨਾਂ ਦੇ ਅੱਗੇ ਸਿਰ ਝੁਕਾਉਣਾ ਹੈ, ਲੇਕਿਨ ਨਾਲ ਹੀ ਨਾਲ ਇਹ ਮਾਝੇ ਦੇ ਲੋਕ ਇਹ ਸੈਕੂਲਰ ਸੋਚ ਦੇ ਵੀ ਮਾਲਕ ਨੇ। ਜਿਵੇਂ ਇੱਥੋਂ ਅਗਨੀਹੋਤਰੀ ਸਾਹਿਬ ਨੂੰ ਉਹਨਾਂ ਨੇ ਜਿਤਾਇਆ ਔਰ ਇਹ ਉਹਨਾਂ ਨੇ ਉਸ ਵੱਡੀ ਸੋਚ ਦਾ ਸਬੂਤ ਦਿੱਤਾ। ਬੇਸ਼ੱਕ ਕਦੇ ਨਾ ਕਦੇ ਭਾਵੁਕ ਹੋ ਕੇ ਜਿਹੜੀ ਪੰਜਾਬ ਦੀ ਕੌਮ ਹੈ, ਪੰਜਾਬ ਦੇ ਲੋਕ ਹੈ, ਇਹ ਭਾਵੁਕ ਹੋ ਕੇ ਕੁਝ ਰਾਜਨੀਤਿਕ ਫੈਸਲੇ ਕਰ ਲੈਂਦੇ ਹੈ, ਲੇਕਿਨ ਅਸਲ ਮੈਨੇ ਮਾਝੇ ਦੇ ਜਿਹੜੇ ਲੋਕ ਬੜੇ ਅਕਲਮੰਦ ਲੋਕ ਨੇ, ਸਮਝਦਾਰ ਲੋਕ ਨੇ, ਇਹ ਨਾਲ ਹੀ ਨਾਲ ਪੰਜਾਬ ਦੀ ਤਰੱਕੀ ਬਾਰੇ ਔਰ ਆਪਣੇ ਪੰਜਾਬ ਦੇ ਭਵਿੱਖ ਬਾਰੇ ਤੇ ਆਪਦੇ ਪਰਿਵਾਰਾਂ ਦੇ ਭਵਿੱਖ ਬਾਰੇ ਵੀ ਸੋਚਦੇ ਹੈ ਕਿ ਕਿਹੜੀ ਪਾਰਟੀ ਸਾਡੇ ਪਰਿਵਾਰਾਂ ਦੇ ਭਵਿੱਖ ਨੂੰ ਅੱਗੇ ਲੈ ਕੇ ਜਾ ਸਕਦੀ ਹੈ, ਕਿਹੜੇ ਸਾਡੇ ਸੂਬੇ ਨੂੰ, ਸਾਡੀਆਂ ਪੀੜ੍ਹੀਆਂ ਨੂੰ ਅੱਗੇ ਲੈ ਕੇ ਜਾ ਸਕਦੀ ਹੈ। ਸੋ ਮੈਨੂੰ ਪੂਰਨ ਉਮੀਦ ਹੈ ਕਿ ਸਾਰੀਆਂ ਉਹ ਨੈਗੇਟਿਵ ਫੋਰਸਿਸ ਨੂੰ ਨਕਾਰਦੇ ਹੋਏ ਲੋਕ ਹਿੰਦੁਸਤਾਨ ਨੂੰ ਪਿਆਰ ਕਰਦੇ ਹੈ, ਹਿੰਦੁਸਤਾਨ 'ਚ ਰਹਿ ਕੇ ਆਪਣੇ ਹੱਕਾਂ ਦੀ ਰਾਖੀ ਕਰਾਉਣਾ ਚਾਹੁੰਦਾ ਪੰਜਾਬ, ਉਸ ਸੋਚ ਤੇ ਪਹਿਰਾ ਦੇ ਕੇ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਇੱਥੋਂ ਜਿਤਾ ਕੇ ਭੇਜੋ।
ਜਿਹੜਾ ਅੱਜ ਦਾ ਸਾਡਾ ਇੱਕ ਜੀ ਵਰਕਰ ਮਿਲਣੀ ਸੀ, ਜਿਹੜੇ ਸਾਡੇ ਕਾਂਗਰਸ ਪਾਰਟੀ ਦੇ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਬਲਾਕ ਲੈਵਲ ਤੇ, ਜ਼ਿਲ੍ਹਾ ਲੈਵਲ ਤੇ ਜਾਂ ਪਿੰਡ ਲੈਵਲ ਤੇ ਜਿਹੜੇ ਸਾਡੇ ਬੂਥ ਕਮੇਟੀਆਂ ਦੇ ਇੰਚਾਰਜ ਨੇ ਜਾਂ ਬੂਥ ਵਰਕਰ ਨੇ, ਅੱਜ ਸਿਰਫ ਤੇ ਸਿਰਫ ਉਹਨਾਂ ਦੀ ਇੱਕ ਪ੍ਰਧਾਨ ਜੀ ਵੱਲੋਂ ਮੀਟਿੰਗ ਕੀਤੀ ਗਈ ਸੀ, ਜਿਹੜੀ ਜਿਮਨੀ ਚੋਣ ਦਾ ਬਿਗਲ ਵਜਾਉਣ ਲਈ। ਅਤੇ ਪ੍ਰਧਾਨ ਜੀ ਨੇ ਸਾਨੂੰ ਜੋ ਹੁਕਮ ਕੀਤੇ ਨੇ, ਸਾਨੂੰ ਸਾਰਿਆਂ ਨੂੰ ਵੰਡ ਕੇ ਡਿਊਟੀਆਂ ਦਿੱਤੀਆਂ ਜਾਣਗੀਆਂ। ਜਿਹਨੂੰ ਜਿਹਨੂੰ ਜਿੱਥੇ ਡਿਊਟੀ ਮਿਲੇਗੀ, ਅਸੀਂ ਪੂਰੀ ਤਨਦੇਹੀ ਨਾਲ ਨਿਭਾ ਕੇ ਤੇ ਕਾਂਗਰਸ ਪਾਰਟੀ ਨੂੰ ਇਹ ਸੀਟ ਜਿੱਤ ਕੇ ਉਹਦੀ ਝੋਲੀ 'ਚ ਪਾਵਾਂਗੇ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰੇ। ਅੱਜ ਦੀ ਇੱਕ ਵਰਕਰ ਮੀਟਿੰਗ 'ਚ ਹੀ ਵਰਕਰਾਂ 'ਚ ਇੰਨਾ ਉਤਸ਼ਾਹ ਸੀ ਕਿ ਇਹ ਸੀਟ ਸਾਨੂੰ, ਮੈਨੂੰ ਤੇ ਵਿਰੋਧਤਾ 'ਚ ਕੋਈ ਨਜ਼ਰ ਹੀ ਨਹੀਂ ਆਉਂਦਾ। ਇਹ ਸੀਟ ਕਾਂਗਰਸ ਪਾਰਟੀ ਬੜੇ ਵੱਡੇ ਮਾਰਜਨ ਨਾਲ ਜਿੱਤੇਗੀ। ਤੇ ਵਰਕਰਾਂ ਨੂੰ ਪ੍ਰਧਾਨ ਜੀ ਨੇ ਪੂਰਨ ਭਰੋਸਾ ਦਿਵਾਇਆ ਕਿ ਕਾਂਗਰਸ, ਸਮੁੱਚੀ ਕਾਂਗਰਸ ਪਾਰਟੀ ਤੁਹਾਡੇ ਨਾਲ ਡਟ ਕੇ ਖੜੀ ਹੈ। ਕਿਸੇ ਵੀ ਤਰ੍ਹਾਂ ਦਾ ਕਿਸੇ ਸਰਕਾਰੀ ਜਿਹੜਾ ਤੰਤਰ ਮੰਤਰ ਇਹਨਾਂ ਵਰਤਣੇ ਨੇ, ਡਰਨ ਘਬਰਾਉਣ ਦੀ ਲੋੜ ਨਹੀਂ ਹੈ। ਉਹ ਖੁਦ ਇੱਥੇ ਬਹਿਣਗੇ ਤੇ ਉਹਨਾਂ ਦੀ ਅਗਵਾਈ ਹੇਠ ਸੀਟ ਲੜਾਂਗੇ ਤੇ ਡਟ ਕੇ ਕਾਂਗਰਸੀ ਵਰਕਰਾਂ ਦੇ ਨਾਲ ਖੜੇ ਹੋਵਾਂਗੇ।
ਵੇਖੋ, ਅੱਜ ਸਾਡੇ ਪ੍ਰੈਜ਼ੀਡੈਂਟ ਰਾਜਾ ਵੜਿੰਗ ਜੀ ਜਿਹੜੇ ਆ ਉਹ ਆਏ ਹੀ ਤਰਨਤਾਰਨ। ਉਹਨਾਂ ਨੇ ਜਿਹੜੀ ਅੱਜ ਜਿਹੜੇ ਐਕਟਿਵ ਮੈਂਬਰ ਆ ਜਾਂ ਅਹੁਦੇਦਾਰ, ਉਹਨਾਂ ਦੀ ਮੀਟਿੰਗ ਲਈ ਆ। ਰੈਲੀ ਨਹੀਂ ਸੀ ਕੋਈ, ਫਿਰ ਵੀ 300-400 ਦੇ ਕਰੀਬ ਜਿਹੜਾ ਉਹ ਇੱਥੇ ਬੰਦਾ ਆ ਗਿਆ ਸੀਗਾ। ਤੇ ਉਹ ਸਾਰਾ ਅੱਜ ਤੋਂ ਸਮਝੋ ਵੀ ਇਲੈਕਸ਼ਨ ਤਰਨਤਾਰਨ 'ਚ ਸ਼ੁਰੂ ਹੋ ਗਈ ਜੀ। ਤੇ ਬਹੁਤ ਐਕਟਿਵਲੀ ਉਹਨਾਂ ਨੇ ਜਿੰਨੇ ਵੀ ਅਹੁਦੇਦਾਰ ਸੀ ਸਾਰਿਆਂ ਨੂੰ ਇੰਸਟਰਕਸ਼ਨਾਂ ਦਿੱਤੀਆਂ ਵੀ ਆਪੋ ਆਪਣੇ ਹਲਕਿਆਂ 'ਚ ਡਟ ਜਾਓ ਤੇ ਜਿਹੜੇ ਤਰਨਤਾਰਨ ਵਾਸਤੇ ਕੈਂਡੀਡੇਟ ਜਦੋਂ ਵੀ ਪਾਰਟੀ ਦਊਗੀ ਉਹਦੇ 'ਚ ਕੁਛ ਸਮਾਂ ਲੱਗ ਸਕਦਾ, ਲੇਕਿਨ ਤੁਸੀਂ ਅੱਜ ਤੋਂ ਹੀ ਸਮਝੋ ਵੀ ਇਲੈਕਸ਼ਨ ਤੁਹਾਡੀ ਚਾਲੂ ਆ।